ਸ੍ਰੀ ਰਾਗ ਮਹੱਲਾ ਪੰਜਵਾਂ ਜਾ ਕੋ ਮੁਸ਼ਕਲ ਅਤ ਬਣੈ ਟੋਈ ਕੋਏ ਨਾ ਦੇ ਲਾਗੂ ਹੋਏ ਦੁਸ਼ਮਨਾ ਸਾਖ ਪੀ ਭੱਜ ਖਲੀ ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਉ ਚੇਤੇ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤਤੀਵਾਉ ਸਾਹਿਬ ਨਿਤਾਣਿਆਂ ਕਾ ਕਾਨ ਆਇ ਨਾ ਜਾਈ ਥਿਰ ਸਦਾ ਗੁਰ ਸ਼ਬਦੀ ਸੱਚ ਝਾਨ ਰਹਾ ਜੇ ਕੋ ਹੋਵੇ ਦੁਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਦੇਵੇ ਥਿਰ ਸਵਾਰਥ ਸਵਾਹ ਨਾ ਕੋ ਕਰੇ ਨਾ ਕਿਛ ਹੋਵੇ ਕਾਜ ਚੇਤ ਆਵੇ ਉਸ ਪਾਰ ਬ੍ਰਹਮ ਤਾਂ ਨੇ ਚਲੋ ਹੋਇ ਰਾਜ ਜਾ ਕੋ ਚਿੰਤਾ ਬਹੁਤ ਬਹੁਤ ਦੇਹੀ ਵਿਆਪੈ ਰੋਗ ਗ੍ਰਸਤ ਕਟੰਮ ਪਲਿਟਿਆ ਕਦੇ ਹਰਖ ਕਦੇ ਸੋਗ ਗਉਣ ਕਰੇ ਚੌਂ ਕੁੰਟਕਾ ਘੜੀ ਨਾ ਬੈਸਣ ਸੋਏ ਚੇਤ ਆਵੇ ਉਸ ਪਾਰ ਬ੍ਰਹਮ ਤਨ ਮਨ ਸੀਤਲ ਹੋਏ ਕਾਮ ਕ੍ਰੋਧ ਮੋਹ ਵਸ ਕੀਆ ਕਿਰਪਨ ਲੋਭ ਪਿਆਰ ਚਾਰੇ ਕਿਲ ਵਿਖ ਉਨ ਅਗ ਕੀਏ ਹੋਆ ਅਸੁਰ ਸੰਘਾਰ ਉਥੀ ਗੀਤ ਕਵਿਤ ਕਿਛ ਕਦੇ ਨਾ ਕਰਨ ਧਰਿਆ ਚੇਤ ਆਵੇ ਉਸ ਪਾਰ ਬ੍ਰਹਮ ਤਾਂ ਨਿਮਖ ਸਿਮਰਤ ਤਰਿਆ ਸਾਸਤ ਸਿਮਰਤ ਵੇਦ ਚਾਰ ਮੋਖਾ ਗਿਰ ਵਿਚਰੀ ਤਪੇ ਤਪੀ ਸਰ ਜੋਗਿਆ ਤੀਰਥ ਗਮਨ ਕਰੇ ਖਟ ਕਰਮਾਂ ਤੇ ਦੁਗਣੇ ਪੂਜਾ ਕਰਤਾ ਨਾਏ ਰੰਗ ਨਾ ਲੱਗੀ ਭਾਰ ਬ੍ਰਹਮ ਤਾਂ ਸਰ ਪਰ ਨਰਕੇ ਜਾਏ ਰਾਜ ਮਿਲਖ ਸਿੱਖਦਾਰੀਆਂ ਰਸ ਭੋਗਣ ਬਿਸਥਾਰ ਬਾਗ ਸੁਹਾਵੇ ਸੋਹਣੀ ਚੱਲੈ ਹੁਕਮ ਅਫਾਰ ਰੰਗ ਤਮਾਸ਼ੇ ਬਹੁ ਵਿਧੀ ਚਾਏ ਲੱਗ ਰਹਾ ਚੇਤਨਾ ਆਇਓ ਭਾਰ ਬ੍ਰਹਮ ਤਾਂ ਸਰਪ ਕੀ ਜੂਨ ਗਿਆ ਬਹੁਤ ਤਨਾੜ ਅਚਾਰਵੰਤ ਸੋਭਾ ਨਿਰਮਲ ਰੀਤਾ ਮਾਤ ਪਿਤਾ ਸੁਤ ਭਾਈਆਂ ਸਾਜਨ ਸੰਗ ਪਰੀਤਾ ਲਸ਼ਕਰ ਤਰਕ ਸੰਬੰਧ ਬੰਦ ਜਿਉ ਜਿਉ ਸਗਲੀ ਕੀਤਾ ਚੇਤਨਾ ਆਇਓ ਪਾਰ ਬ੍ਰਹਮ ਤਾਂ ਖੜ ਰਸਾ ਤਲ ਦੀਤ ਕਾਇਆ ਰੋਗ ਨਾ ਛਿਦਰ ਕਿਸ ਨਾ ਕਿਸ ਕਾੜਾ ਸੋਗ ਮਿਰਤਨਾ ਆਵੀ ਚਿੱਤ ਤਿਸ ਅਹਨਸ ਭੋਗੈ ਭੋਗ ਸਭ ਕਿਛ ਕੀਤੋ ਨੇ ਆਪਣਾ ਜੀਏ ਨਾ ਸੰਖ ਧਰਿਆ ਚੇਤਨਾ ਆਇਓ ਪਾਰ ਬ੍ਰਹਮ ਜਮ ਕੰਕਰ ਵਸ ਪਰਿਆ ਕਿਰਪਾ ਕਰੇ ਜਿਸ ਪਾਰ ਬ੍ਰਹਮ ਹੋਵੇ ਸਾਧੂ ਸੰਗ ਜਿਉਂ ਜਿਉਂ ਉਹ ਵਧਾਈਐ ਤਿਉ ਤਿਉ ਹਰਿ ਸਿਉ ਰੰਗ ਦੁਹਾ ਸਿਨਿਆ ਕਾ ਖਸਮ ਆਪ ਅਵਰ ਨ ਦੂਜਾ ਥਾ ਸਤਗੁਰ ਤੁਠੈ ਪਾਇਆ ਨਾਨਕ ਸੱਚਾ ਨਾਮ ਸ੍ਰੀ ਰਾਗ ਮਹੱਲਾ ਪੰਜਵਾਂ ਘਰ ਪੰਜਵਾਂ ਜਾਨੋ ਨਹੀਂ ਭਾਵੇਂ ਕਮਨ ਬਾਤਾਂ ਮਨ ਖੋਜ ਮਾਰਗ ਰਹਾਉ ਧਿਆਨੀ ਧਿਆਨ ਲਾਵਹਿ ਗਿਆਨੀ ਗਿਆਨ ਕਮਾਵਹਿ ਪ੍ਰਭ ਕਿਨਹੀ ਜਾਤਾ ਪਗਲ ਤੀਰਹਤ ਜੁਗਤਾ ਜੋਗੀ ਕਹਿਤ ਮੁਕਤਾ ਤਪਸੀ ਤਪਹਿ ਰਾਤਾ ਮੋਨੀ ਮੋਨ ਧਾਰੀ ਸੰਿਆਸੀ ਬ੍ਰਹਮਚਾਰੀ ਉਦਾਸੀ ਉਦਾਸ ਰਾਤਾ ਭਗਤ ਨਵੇਂ ਪ੍ਰਕਾਰਾ ਪੰਡਤ ਵੇਦ ਪੁਕਾਰਾ ਗ੍ਰਸਤੀ ਗ੍ਰਸਤ ਤਰਮਾਤਾ ਇਕ ਸ਼ਬਦੀ ਬਹੂ ਰੂਪ ਅਵਤੂਤਾ ਕਾਪੜੀ ਕਉਤੇ ਜਾਗੂਤਾ ਇਕ ਤੀਰਥ ਨਾਤਾ ਨਿਰਹਾਰ ਵਰਤੀ ਅਪਰਸਾ ਇਕਲੂਕ ਨਾ ਦੇ ਵਹਿ ਦਰਸਾ ਇਕ ਮਨ ਹੀ ਗਿਆਤਾ ਘਾਟ ਨ ਕਿ ਨਹੀਂ ਕਹਾਇਆ ਸਭ ਕਹਤੇ ਹੈ ਪਾਇਆ ਜਿਸ ਮੇਲੇ ਸੋ ਭਗਤਾ ਸਗਲ ਉਕਤ ਉਪਾਵਾ त्यागी ਸਰਨ ਪਾਵਾ ਨਾਨਕ ਗੁਰ ਚਰਨ ਪਰਾਤਾ ਇਕ ਓੰਕਾਰ ਸਤਗੁਰ ਪ੍ਰਸਾਦ ਸਿਰੀ ਰਾਗ ਮਹੱਲਾ ਪਹਿਲਾ ਘਰ ਤੀਜਾ ਜੋਗੀ ਅੰਦਰ ਜੋਗਿਆ ਤੂੰ ਭੋਗੀ ਅੰਦਰ ਭੋਗਿਆ ਤੇਰਾ ਅੰਤ ਨਾ ਪਾਇਆ ਸੁਰਗ ਮੱਚ ਪਹਾਲ ਜੀਉ ਹਉ ਵਾਰੀ ਹਉ ਵਾਰਨ ਕੁਰਬਾਨ ਤੇਰੇ ਨਾਮ ਨੂੰ ਰਹਾਉ ਤੁਧ ਸੰਸਾਰ ਉਪਾਇ ਸਿਰੇ ਸਿਰ ਤੁੰਦੇ ਲਾਇਆ ਵੇਖਹਿ ਕੀ ਤਾ ਆਪਣਾ ਕਰ ਕੁਦਰਤ ਪਾਸਾ ਢਾਲ ਜੀਓ ਪ੍ਰਗਟ ਪਹਾੜ ਹੈ ਜਾਪਦਾ ਸਭ ਨਾਮ ਹੈ ਲੋ ਪ੍ਰਤਾਪ ਦਾ ਸਤ ਗੁਰ ਬਾਜ ਨਾ ਪਾਇਓ ਸਭ ਮੋਹੀ ਮਾਇਆ ਜਾਲ ਜੀਓ ਸਤ ਗੁਰ ਕੋ ਬਲ ਜਾਈ ਹੈ ਜਿਤ ਮਿਲਿਆ ਪਰਮ ਗਤ ਪਾਈ ਹੈ ਸੁਰ ਨਾਰ ਮਨ ਜਨ ਲੋਚਦੀ ਸੋ ਸਤ ਗੁਰ ਦੀਆ 부ਝਾਏ ਜੀਓ ਸਤ ਸੰਗਤ ਕੈਸੀ ਜਾਣੀ ਹੈ ਜਿੱਥੈ ਇੱਕੋ ਨਾਮ ਵਖਾਣੀ ਹੈ ਇੱਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀ ਆ ਬੁਝਾਏ ਜੀਉ ਇਹੋ ਜਗਤ ਭਰਮ ਭਲਾਇਆ ਆਪਹੁ ਤੁਧ ਖਵਾਇਆ ਪ੍ਰਤਾਪ ਲੱਗਾ ਦੋਹਾਗਣੀ ਭਾਗ ਜਿੰਨਾ ਕੇ ਨਾਏ ਜੀਉ ਦੋਹਾਗਣੀ ਕਿਆ ਨਿਸ਼ਾਨੀਆਂ ਖਸਮ ਹੋ ਖੁੱਤੀਆਂ ਫਿਰਹਿ ਨਿਮਾਣੀਆਂ ਮੈਲੀ ਵੇਸ ਤਿੰਨਾ ਕਾਮਣੀ ਦੁਖੀ ਰਹਿਣ ਵਿਹਾਈ ਜੀਉ ਸੁਹਾਗਣੀ ਕਿਆ ਕਰਮ ਕਮਾਇਆ ਪੂਰਬ ਲਿਖਿਆ ਫਲ ਪਾਇਆ ਨਦਰ ਕਰੇ ਕੈ ਆਪਣੀ ਆਪੇ ਲਏ ਮਲਾਈ ਜੀਉ ਹੁਕਮ ਜਿਨਾਂ ਨੂੰ ਮਨਾਇਆ ਤਿਨੇ ਅੰਦਰ ਸ਼ਬਦ ਵਸਾਇਆ ਸਹਿਆਂ ਸੇ ਸੁਹਾਗਣੀ ਜਿਨ ਸਹ ਨਾਲ ਪਿਆਰ ਜੀਉ ਜਿਨਾਂ ਭਾਣੀ ਕਾ ਰਾਸ ਆਇਆ ਤਿੰਨ ਵਿੱਚੋਂ ਭਰਮ ਚੁਕਾਇਆ ਨਾਨਕ ਸਤਿਗੁਰ ਐ ਸਾ ਜਾਣੀਐ ਜੋ ਸਭ ਸਹਿ ਲੈ ਮਲਾਏ ਜੀਉ ਸਤਿਗੁਰ ਮਿਲਿਆ ਫਲ ਪਾਇਆ ਜਿਨ ਵਿੱਚੋਂ ਅਹੰਕਾਰਨ ਚੁਕਾਇਆ ਦੁਰਮਤ ਕਾ ਦੁਖ ਕਟਿਆ ਭਾਗ ਬੈਠਾ ਮਸਤ ਕਿਐ ਜੀਉ ਅੰਮ੍ਰਿਤ ਤੇਰੀ ਬਾਣੀਆਂ ਤੇਰਿਆਂ ਭਗਤਾਂ ਰਿਦੈ ਸਮਾਣੀਆਂ ਸੁਖ ਸੇਵਾ ਅੰਦਰ ਰੱਖਿਐ ਆਪਣੀ ਨਦਰ ਕਰਹਿ ਨਿਸਤਾਰ ਜੀਉ ਸਤਗੁਰ ਮਿਲਿਆ ਜਾਣੀਐ ਜਿਤ ਮਿਲਿਆ ਨਾਮ ਵਖਾਣੀਐ ਸਤਗੁਰ ਬਾਜ ਨਾ ਪਾਇਉ ਸਭ ਥੱਕੀ ਕਰਮ ਕਮਾਏ ਜੀਉ ਖਉ ਸਤਗੁਰ ਵਿਟੋ ਕਮਾਇਆ ਜਿਨ ਭ੍ਰਮ ਭੁਲਾ ਮਾਰਗ ਪਾਇਆ ਨਦਰ ਕਰੇ ਜੇ ਆਪਣੀ ਆਪੇ ਲਹਿਰ ਲਾਏ ਜੀਉ ਤੂੰ ਸਭ ਨਾਮਾਂਹਿ ਸਮਾਇਆ ਤਿਨ ਕਰਤੈ ਆਪ ਲਕਾਇਆ ਨਾਨਕ ਗੁਰਮੁਖ ਪ੍ਰਗਟ ਹੋਇਆ ਜਾਂ ਕੋ ਜੋਤ ਧਰੀ ਕਰਤਾਰ ਜੀਉ ਆਪੇ ਖਸਮ ਨਿਵਾਜਿਆ ਜੀਉ ਪਿੰਡ ਦੇ ਸਾਜਿਆ ਆਪਣੇ ਸੇਵਕ ਕੀ ਪੈਜ ਰੱਖੀਆ ਦੋਏ ਕਰ ਮਸਤਕ ਧਾਰ ਜੀਉ ਸਭ ਸੰਜਮ ਰਹੇ ਸਿਆਣਪਾ ਮੇਰਾ ਪ੍ਰਭ ਸਭ ਕਿਸ ਜਾਣਦਾ ਪ੍ਰਗਟ ਪ੍ਰਤਾਪ ਵਰਤਾਇਉ ਸਭ ਲੋਕ ਕਰੈ ਜਹਿ ਕਾਰ ਜੀਉ ਮੇਰਾ ਗੁਣ ਅਵਗਨ ਨਾ ਵਿਚਾਰਿਆ ਤਬ ਆਪਣਾ ਬਿਰਧ ਸੰਭਾਰਿਆ ਕੰਠ ਲਾਏ ਕੈ ਰਖਿਓ ਲੱਗੈ ਨਾ ਤਤੀਵਾਉ ਜੀਉ ਮੈਂ ਮਨ ਤਨ ਪ੍ਰਭੂ ਧਿਆਇਆ ਜੀਏ ਪਿਛੇ ਅੜਾ ਫਲ ਪਾਇਆ ਸਾਹਾ ਪਾਤਸ਼ਾਹ ਸਿਰ ਖਸਮ ਤੂੰ ਜਪ ਨਾਨਕ ਜੀਵੈ ਨਾਉ ਜੀਉ ਤੁਦੇ ਆਪੇ ਆਪ ਉਪਾਇਆ ਦੂਜਾ ਖੇਲ ਕਰ ਦਿਖਲਾਇਆ ਸਭ ਸਚੋ ਸੱਚ ਵਰਤਦਾ ਜਿਸ ਭਾਵੈ ਤਿਸੈ ਬੁਝਾਈ ਜੀਉ ਗੁਰਪ੍ਰਸਾਦੀ ਪਾਇਆ ਤਿੱਥੈ ਮਾਇਆ ਮੋਹ ਚਕਾਇਆ ਕਿਰਪਾ ਕਰਕੇ ਆਪਣੀ ਆਪੇ ਲੈ ਸਮਾਏ ਜੀਉ ਗੋਪੀ ਨੈ ਗੋਵਾਲੀਆ ਤੁਦੇ ਆਪੇ ਗੋਏ ਉਠਾਲੀਆ ਹੁਕਮੀ ਬਾਢੀ ਸਾਜਿਆ ਤੂੰ ਆਪੇ ਭਨ ਸਵਾਰ ਜੀਓ ਜਿਨ ਸਤਗੁਰ ਸਿंहो ਚਿਤ ਲਾਇਆ ਤਿਨਹੀ ਦੂਜਾ ਭਾਉ ਚੁਕਾਇਆ ਨਿਰਮਲ ਜੋਤ ਤਿਨ ਪ੍ਰਾਣੀਆਂ ਓਈ ਚੱਲੇ ਜਨਮ ਸਵਾਰ ਜੀਓ ਤੇਰੀਆਂ ਸਦਾ ਸਦਾ ਚੰਗਿਆਈਆਂ ਮੈਂ ਰਾਤ ਦੇ ਹੈ ਵਡਿਆਈਆਂ ਅਣ ਮੰਗਿਆ ਦਾਨ ਦੇਵਣਾ ਕਉ ਨਾਨਕ ਸੱਚ ਸੰਭਾਲ ਜੀਓ